ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ London Southaal fun fair ਮੇਲੇ ਦੇ ਵਿੱਚ। ਤੇ ਦੋਸਤੋ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਜਿਹੜੇ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰ ਇਹ ਵੀਡੀਓ ਨੂੰ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਵੀਡੀਓ ਬੜੀ ਇੰਟਰਸਟਿੰਗ ਹੋਣ ਵਾਲੀ ਆ, ਤੇ ਲਾਸਟ ਲਾਸਟ ਤੱਕ ਦੇਖਿਓ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਇਓ। ਤੇ ਇਹ ਹੈਗਾ ਬੱਚਿਆਂ ਦਾ ਮੇਲਾ ਫਨ ਫੇਅਰ, ਤੇ ਇਹ ਲੱਗਾ ਸਾਊਥ ਹਾਲ ਪਾਰਕ ਦੇ ਵਿੱਚ। ਤੇ ਆਪਾਂ ਵੀ ਆਏ ਹਾਂ ਮੇਲਾ ਦੇਖਣ, ਤੇ ਭੀੜ ਬਹੁਤ ਆ, ਬਹੁਤ ਲੋਕ ਦੇਖਣ ਆਏ ਆ। ਤੇ ਇਹ ਜਦੋਂ ਗਰਮੀਆਂ ਸਟਾਰਟ ਹੁੰਦੀਆਂ, ਉਦੋਂ ਹੀ ਤੋਂ ਹੀ ਮੇਲੇ ਸਟਾਰਟ ਹੋ ਜਾਂਦੇ ਆ। ਤੇ ਆਹ ਵੇਖੋ, ਇੱਥੇ ਲਿਖਿਆ ਐਂਟਰੈਂਸ, ਤੇ ਇੱਥੇ ਪੰਘੂੜੇ, ਹਰ ਤਰ੍ਹਾਂ ਦੇ ਪੰਘੂੜੇ ਲੱਗੇ ਹੋਏ ਆ ਤੇ ਭੀੜ ਵੀ ਬਹੁਤ ਆ। ਬੀਬੀਆਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਸ਼ਾਮਾਂ ਨੂੰ, ਜਦੋਂ ਜੋਬਾਂ ਤੋਂ ਆ ਜਾਂਦੇ ਤੇ ਫਿਰ ਆਪਣੇ ਬੱਚਿਆਂ ਨੂੰ ਲੈ ਕੇ, ਤੇ ਫਿਰ ਸ਼ਾਮ ਨੂੰ ਇੱਥੇ ਬੜੀ ਰੌਣਕ ਹੁੰਦੀ ਹੈ। ਤੇ ਹੁਣ ਵੀ ਸ਼ਾਮ ਦਾ ਹੀ ਟਾਈਮ ਆ ਤੇ ਭੀੜ ਦੇਖੋ ਕਿੰਨੀ ਹੈ। ਤੇ ਅਜੇ ਟਾਈਮ ਥੋੜ੍ਹਾ ਵਾ ਤੇ ਥੋੜ੍ਹਾ ਜਿਹਾ ਹੋਰ ਸ਼ਾਮਾਂ ਹੋ ਜਾਣਗੀਆਂ ਤੇ ਫਿਰ ਬਹੁਤ ਜ਼ਿਆਦਾ, ਇਹ ਤੋਂ ਵੀ ਜ਼ਿਆਦਾ ਭੀੜ ਹੋ ਜਾਂਦੀ। ਤੇ ਹੁਣ ਵੀ ਤੁਸੀਂ ਚੈੱਕ ਕਰ ਸਕਦੇ ਕਿੰਨੀ ਭੀੜ ਆ। ਤੇ ਪੰਘੂੜੇ ਬੜੇ ਸੋਹਣੇ ਸੋਹਣੇ ਲੱਗੇ ਆ ਤੇ ਬੱਚੇ ਪੂਰਾ ਇੰਜੋਇਮੈਂਟ ਕਰਦੇ, ਤੇ ਬੱਚਿਆਂ ਦੀ ਖੁਸ਼ੀ ਲਈ ਇਹ ਹਰ ਸਾਲ ਲੱਗਦੇ ਮੇਲੇ। ਤੇ ਆਹ ਤੁਹਾਨੂੰ ਦਿਖਾਉਂਦੇ ਕਾਰਾਂ, ਦੇਖੋ ਕਿੰਨੀਆਂ ਵਧੀਆ ਵਧੀਆ ਕਾਰਾਂ ਰੰਗ ਬਰੰਗੀਆਂ, ਤੇ ਲਾਈਟਾਂ ਲੱਗੀਆਂ ਕਿੰਨੀਆਂ ਸੋਹਣੀਆਂ। ਤੇ ਕਾਰ ਤੇ ਆਪਾਂ ਵੀ ਡਰਾਈਵ ਕੀਤੀ ਆ ਤੇ ਬੜਾ ਮਜ਼ਾ ਆਉਂਦਾ ਚਲਾਉਣ ਦਾ। ਤੇ ਗੱਡੀਆਂ ਇੱਕ ਦੂਜੇ ਦੇ ਵਿੱਚ ਮਾਰਨੀਆਂ ਹੁੰਦੀਆਂ ਤੇ ਬਹੁਤਾ ਹੀ ਮਜ਼ਾ ਆਉਂਦਾ। ਤੇ ਜਦੋਂ ਇਹ ਟਾਈਮ ਦਾ ਹਿਸਾਬ ਕਿਤਾਬ ਹੁੰਦਾ, ਤੇ ਜਦੋਂ ਟਾਈਮ ਪੂਰਾ ਹੋ ਜਾਂਦਾ ਤੇ ਫਿਰ ਉਹ ਸਵਿੱਚ ਬੰਦ ਕਰ ਦਿੰਦੇ ਤੇ ਆਟੋਮੈਟਿਕ ਰੁਕ ਜਾਂਦੀਆਂ। ਤੇ ਗੱਡੀਆਂ ਦਾ ਆਹ ਵੇਖੋ, ਟਾਈਮ ਪੂਰਾ ਹੋ ਗਿਆ ਤੇ ਹੁਣ ਰੁਕ ਗਈਆਂ। ਫਿਰ ਉਹ ਪਿੱਛੋਂ ਸਵਿੱਚ ਬੰਦ ਕਰ ਦਿੰਦੇ ਆ ਤੇ ਆਪੇ ਹੀ ਬੰਦ ਹੋ ਜਾਂਦੀਆਂ। ਤੇ ਆ ਜਾਓ, ਹੋਰ ਤੁਹਾਨੂੰ ਦਿਖਾਉਂਦੇ ਅੱਗੇ ਪੰਘੂੜੇ। ਤੇ ਆਹ ਵੇਖੋ ਕਿੰਨੇ ਸੋਹਣੇ ਸੋਹਣੇ ਪੰਘੂੜੇ, ਬੱਚੇ ਬੜੇ ਖੁਸ਼ ਹੁੰਦੇ। ਗੱਡੀ ਆ, ਕਿਸ਼ਤੀ ਆ, ਟਰੱਕ ਆ, ਬੱਸ, ਮੋਟਰਸਾਈਕਲ, ਘੋੜੇ, ਸਭ ਕੁਛ, ਹਰੇਕ ਕਿਸਮ ਦਾ ਇੱਥੇ ਪੰਘੂੜਾ ਹੁੰਦਾ। ਤੇ ਇਹ ਸਪੈਸ਼ਲ ਹੈ ਹੀ ਬੱਚਿਆਂ ਲਈ ਆ। ਤੇ ਇੱਥੇ ਵੀ ਵੇਖੋ, ਆ ਵੇਖੋ ਗੱਡੀਆਂ, ਸਾਰੀਆਂ ਅਲੱਗ-ਅਲੱਗ ਗੱਡੀਆਂ, ਕੋਈ ਜੀਪ, ਕੋਈ ਵੈਨ, ਕੋਈ ਕਾਰ, ਕੋਈ ਟਰੱਕ, ਬੱਸ, ਇੱਦਾਂ ਕਰਕੇ। ਆਹ ਵੇਖੋ, ਬੀਬੀ ਬਿਠਾਉਣ ਲੱਗੀ ਆਪਣੀ ਬੱਚੀ ਨੂੰ, ਛੋਟੀ ਜਿਹੀ ਨੂੰ। ਤੇ ਹੁਣ ਆਊਗਾ ਘੋੜਿਆਂ ਦਾ ਮਾਲਕ ਤੇ ਪੈਸੇ ਲਊਗਾ ਇਹ ਤੋਂ। ਉਹ ਲਓ, ਲੈ ਲਏ ਪੈਸੇ ਤੇ ਉਹ ਕਰਤੀ ਇਹਨੇ ਬਾਰੀ ਬੰਦ, ਤੇ ਹੁਣ ਕਰੂਗਾ ਸਟਾਰਟ ਇਹਨੂੰ। ਤੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹੋਰ ਪੰਘੂੜੇ।
ਵੈਸੇ ਹੈਗੇ ਤਾਂ ਇੰਡੀਆ 'ਚ ਵੀ ਬਹੁਤ, ਮੈਂ ਦੇਖੇ ਇੰਡੀਆ 'ਚ ਵੀ ਹੈਗੇ ਇਹ ਪੰਘੂੜੇ, ਉੱਥੇ ਵੀ ਲੱਗਦੇ ਸ਼ਹਿਰਾਂ 'ਚ ਮੇਲੇ ਐਵੇਂ ਦੇ। ਅਤੇ ਪਰ ਇਹ ਹੈ ਕਿ ਇੱਥੇ ਤਾਂ ਪੱਕਾ ਹੀ ਇਹਨਾਂ ਨੇ ਟਾਈਮ ਟੇਬਲ ਬਣਾਇਆ, ਜਦੋਂ ਗਰਮੀਆਂ ਸਟਾਰਟ ਹੁੰਦੀਆਂ ਉਦੋਂ ਹੀ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ। ਆਹ ਵੇਖੋ, ਆਹ ਬਤਕਾਂ, ਇਹ ਵੀ ਘੁੰਮਣਗੀਆਂ, ਬੈਠ ਗਏ ਬੱਚੇ ਵਿੱਚ। ਅਤੇ ਜਦੋਂ ਗਰਮੀਆਂ ਸਟਾਰਟ ਹੁੰਦੀਆਂ ਫਿਰ ਇੱਥੇ ਦੂਜੇ ਵੀ ਯੂਕੇ 'ਚ ਦੂਜੇ ਸਿੰਗਰਾਂ ਵਾਲੇ ਮੇਲੇ ਵੀ ਸਟਾਰਟ ਹੋ ਜਾਂਦੇ ਅਤੇ ਉਹ ਵੀ ਮੇਲਾ ਆਉਣ ਵਾਲਾ, ਕਾਫੀ ਸਿੰਗਰ ਆਉਣੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਆਹ ਵੇਖੋ, ਪਾਣੀ 'ਚ ਤੈਰਦੀਆਂ ਫਿਰਦੀਆਂ ਬਿੱਲੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਅਤੇ ਲੋਕ ਪੂਰਾ ਇੰਜੋਏ ਕਰਦੇ ਪਏ ਮੇਲੇ ਦਾ। ਆਹ ਵੇਖੋ, ਟੈਡੀ ਜਿਹੇ ਪਏ। ਆਹ ਵੇਖੋ, ਆਪਾਂ ਛੋਟੇ ਛੋਟੇ ਹੁੰਦੇ ਮੇਲੇ 'ਤੇ ਜਾਂਦੇ ਹੁੰਦੇ ਉੱਥੇ ਇੰਡੀਆ, ਅਤੇ ਐਵੇਂ ਦੇ ਘੋੜੇ ਹੁੰਦੇ ਸੀ, ਪਰ ਉਹ ਸਿੰਪਲ ਜਿਹੇ ਹੁੰਦੇ ਸੀ, ਥੋੜ੍ਹੇ ਡਿਜ਼ਾਈਨਿੰਗ ਜਿਹੇ ਵਾਲੇ, ਉਹ ਸਿੰਪਲ ਜਿਹੇ ਘੋੜੇ ਐਵੇਂ ਹੀ ਹੁੰਦੇ ਸੀ। ਅਤੇ ਉੱਪਰ ਝੂਟੇ ਲੈਂਦੇ ਰਹੇ ਹਾਂ ਮੇਲਿਆਂ 'ਚ ਦੇ ਕੇ ਪੰਜ ਦਸ ਰੁਪਈਏ, ਅਤੇ ਉਹੀ ਪੰਘੂੜੇ ਇੱਥੇ ਆ ਸੇਮ ਹੀ। ਅਤੇ ਇੱਧਰ ਦੇਖੋ, ਉਹ ਬੱਚੇ ਕਿਵੇਂ ਲਮਕਦੇ ਪਏ ਰੱਸੀਆਂ ਦੇ ਨਾਲ, ਪੂਰੇ ਨਜ਼ਾਰੇ ਲੈਂਦੇ ਪਏ। ਅਤੇ ਦੋਸਤੋ, ਇੱਥੇ ਬੱਚਿਆਂ ਲਈ ਤਾਂ ਪੰਘੂੜੇ ਅਤੇ ਵੱਡਿਆਂ ਲਈ ਇੱਥੇ ਉਹ ਗੇਮਾਂ ਜਿਹੀਆਂ ਵੀ ਹੈਗੀਆਂ, ਜਿਵੇਂ ਆਪਾਂ ਉਹ ਇੰਡੀਆ ਮੇਲਿਆਂ 'ਚ ਉਹਨਾਂ ਨੂੰ ਦੇ ਕੇ ਦਸ ਵੀਹ ਰੁਪਈਏ ਆਪਾਂ ਲੈ ਬੋਲਾਂ ਜਿਹੀਆਂ ਖਰੀਦ ਲੈਂਦੇ ਅਤੇ ਬਾਅਦ 'ਚ ਗਲਾਸ ਜਿਹੇ ਉਹਨਾਂ ਲਗਾਏ ਹੁੰਦੇ ਅਤੇ ਉਹਨਾਂ ਦੇ ਉੱਪਰ ਮਾਰਦੇ ਵੀ ਜੇ ਗਲਾਸ ਡਿੱਗ ਗਏ ਤਾਂ ਫਿਰ ਤੁਸੀਂ ਜਿੱਤ ਜਾਓਗੇ। ਉਵੇਂ ਦੀਆਂ ਗੇਮਾਂ ਇੱਥੇ ਵੀ ਹੈਗੀਆਂ। ਆਹ ਵੇਖੋ, ਮੌਂਕੀ ਵਰਲਡ ਕਿੰਨਾ ਵਧੀਆ ਘੁੰਮਣ ਘੇਰੀ ਬਣਾਈ ਵਿੱਚ, ਕਿੰਨੇ ਵਧੀਆ ਰੂਮ ਜਿਹੇ ਬਣਾਏ ਆ ਅਤੇ ਪੂਰਾ ਨਜ਼ਾਰੇ ਵਾਲਾ ਇਹ ਝੂਲਾ। ਅਤੇ ਆਹ ਵੇਖੋ, ਆਹ ਕੀ ਟੰਗੇ ਸਿਸਟਮ ਜੇ, ਟੈਡੀ ਜੇ ਇਹਨਾਂ ਨੇ ਵੰਨ ਸੋਨੇ ਬੱਚਿਆਂ ਦੇ ਲਈ। ਅਤੇ ਪੇਰੈਂਟਸ ਲੈ ਕੇ ਆਏ ਸਾਰੇ ਬੱਚੇ, ਅਤੇ ਆਪਣੇ ਆ ਨੌਜਵਾਨ ਵੀ ਵੇਖੋ ਕਿਵੇਂ ਪੱਗਾਂ ਬੰਨ੍ਹ ਕੇ, ਅਤੇ ਆਪਣੀ ਟੀਮ ਵੀ ਜਾਂਦੀ ਪਈ ਅੱਗੇ ਅੱਗੇ, ਆਪਣੇ ਨਾਲ ਦੇ ਮੁੰਡੇ ਆ ਤਿੰਨ ਚਾਰ, ਅਤੇ ਇਹ ਵੀ ਪੂਰਾ ਆਨੰਦ ਮਾਣਦੇ ਪਏ ਮੇਲੇ ਦਾ। ਅਤੇ ਇੱਥੇ ਪੰਘੂੜਾ ਤਾਂ ਪੂਰਾ ਹੀ ਵੰਨ ਸਵੰਨੇ ਪੰਘੂੜੇ ਆ ਕੇ ਦੁਨੀਆ ਭਰ ਦੇ। ਆਹ ਤੁਸੀਂ ਚੈੱਕ ਕਰ ਸਕਦੇ, ਰੇਲ ਗੱਡੀਆਂ ਕੀ, ਬੱਸਾਂ, ਗੱਡੀਆਂ, ਸਭ ਕੁਛ ਟੋਟਲੀ।
ਤੇ ਇੱਥੇ ਜਿਵੇਂ ਮੁੰਡੇ ਕਈ ਆਉਂਦੇ ਆ ਨਵੇਂ ਸਟੂਡੈਂਟ, ਇੰਗਲਿਸ਼ ਜਿਨ੍ਹਾਂ ਨੂੰ ਚੰਗੀ ਆਉਂਦੀ ਹੁੰਦੀ ਤੇ ਉਹਨਾਂ ਨੂੰ ਜੋਬ ਵੀ ਮਿਲ ਜਾਂਦੀ ਆ ਫਨ ਫੇਅਰ ਮੇਲੇ ਦੇ ਵਿੱਚ, ਕਿਉਂਕਿ ਇਹ ਗੋਰਿਆਂ ਦੀਆਂ ਸ਼ੋਪਾਂ ਹੀ ਆ, ਇਹ ਸ਼ੋਪਾਂ ਹੀ ਆ, ਜਿਵੇਂ ਆਪਣੇ ਮੇਲਿਆਂ ਦੇ ਵਿੱਚ ਦੁਕਾਨਾਂ ਲੱਗਦੀਆਂ ਸੇਮ ਹੀ ਆ। ਤੇ ਇਹਨਾਂ ਨੂੰ ਬੰਦਿਆਂ ਦੀ ਲੋੜ ਹੁੰਦੀ, ਤੇ ਜਿਨ੍ਹਾਂ ਨੂੰ ਮੰਨ ਲਓ ਇੰਗਲਿਸ਼ ਚੰਗੀ ਆਉਂਦੀ ਆ ਤੇ ਉਹਨਾਂ ਨੂੰ ਇਹ ਰੱਖ ਲੈਂਦੇ ਆ, ਤੇ ਉਹ ਫਿਰ ਜਿਵੇਂ ਪੈਸੇ ਪੂਸੇ ਉਹ ਲੈਂਦੇ ਆ ਕਸਟਮਰ ਤੋਂ ਤੇ ਹੂਟੇ ਦੇਈ ਜਾਂਦੇ, ਬਸ ਸੌਖਾ ਹੀ ਕੰਮ। ਇਹ ਤਾਂ ਸਭ ਤੋਂ ਵਧੀਆ ਜੋਬ, ਨਾਲੇ ਪੈਸੇ ਦਿੰਦੇ ਵੀ ਚੰਗੇ ਆ, ਪੇ ਰੇਟ ਵੀ ਚੰਗਾ ਦਿੰਦੇ ਆ। ਤੇ ਪਰ ਇਹ ਆ ਕਿ ਇੰਗਲਿਸ਼ ਪੂਰੀ ਪ੍ਰੋਪਰ ਆਉਣੀ ਚਾਹੀਦੀ, ਤੇ ਸਟੂਡੈਂਟਾਂ ਨੂੰ ਤਕਰੀਬਨ ਜਿਹੜੇ ਇੰਟੈਲੀਜੈਂਟ ਉਹਨਾਂ ਨੂੰ ਆਉਂਦੀ ਹੁੰਦੀ ਇੰਗਲਿਸ਼, ਤੇ ਕਈਆਂ ਨੂੰ ਫਿਰ ਇੱਥੇ ਜੋਬ ਮਿਲ ਜਾਂਦੀ। ਤੇ ਜਿਵੇਂ ਮੰਨ ਲਓ ਕਈ ਵਾਰ ਇਹ ਵੀਹ ਵੀਹ ਪੱਚੀ ਪੱਚੀ ਦਿਨ, ਮਹੀਨਾ ਮਹੀਨਾ ਮੇਲਾ ਇੱਕ ਜਗ੍ਹਾ 'ਤੇ ਰਹਿੰਦਾ, ਤੇ ਫਿਰ ਉਹਨਾਂ ਨੂੰ ਜੋਬ ਮਿਲ ਜਾਂਦੀ ਐਵੇਂ ਵਧੀਆ। ਉਹ ਵੇਖੋ ਬਤਕਾਂ ਕਿੰਨੀਆਂ ਉੱਪਰ ਉੱਡ ਗਈਆਂ ਤੇ ਬੱਚੇ ਪੂਰੇ ਨਜ਼ਾਰੇ ਲੈਂਦੇ ਪਏ। ਤੇ ਆਹ ਵੇਖੋ, ਆਹ ਪਹਿਲਾਂ ਪਹਿਲਾਂ ਤਾਂ ਬੈਠ ਜਾਂਦੇ ਉਹਦੇ ਉੱਪਰ ਤੇ ਫਿਰ ਚੀਕਾਂ ਬੜੀਆਂ ਮਾਰਦੇ ਕਈ ਆਹ ਝੂਲੇ ਦੇ ਉੱਪਰ, ਤੇ ਚੱਕਰ ਆਉਣ ਲੱਗ ਜਾਂਦੇ ਕਿਉਂਕਿ ਘੁੰਮਦਾ ਨਾ ਇਹ, ਤੇ ਫਿਰ ਚੱਕਰ ਆਉਣ ਲੱਗ ਜਾਂਦੇ ਕਈ ਬੱਚੇ, ਫਿਰ ਬੜੀਆਂ ਚੀਕਾਂ ਮਾਰਦੇ। ਤੇ ਉਹ ਵੇਖੋ ਇੱਕ ਪਰੇ ਝੂਲਾ, ਉਹ ਲੱਤ ਜੀ ਬੜੀ ਉੱਚੀ, ਉਹਦਾ ਅਸਮਾਨ 'ਚ ਜਾਂਦੀ, ਉਹ ਵੀ ਬੜਾ ਖਤਰਨਾਕ ਆ, ਬਹੁਤ ਡਰ ਲੱਗਦਾ ਉੱਪਰ, ਬਹੁਤ ਹਾਈਟ 'ਤੇ ਜਾਂਦਾ। ਆਹ ਬਤਕਾਂ ਵਾਲਾ ਵਧੀਆ, ਆਰਾਮ ਨਾਲ ਹੀ ਚੱਲਦੀਆਂ ਇਹ, ਇਹ ਵਧੀਆ। ਤੇ ਕਈ ਬੱਚਿਆਂ ਨੂੰ ਬੜਾ ਸ਼ੌਂਕ ਹੁੰਦਾ ਤੇ ਉਹ ਫਿਰ ਬਹਿ ਜਾਂਦੇ ਵੱਡੇ ਉੱਚੇ ਝੂਲਿਆਂ 'ਤੇ, ਹਾਈਟ ਵਾਲਿਆਂ ਦੇ, ਤੇ ਫਿਰ ਚੀਕਾਂ ਮਾਰਦੇ ਉੱਪਰੋਂ। ਤੇ ਪਰ ਉਹਨਾਂ ਰੋਕਣਾ ਤਾਂ ਉਦੋਂ ਹੀ ਹੈ ਜਦੋਂ ਉਹਨਾਂ ਦਾ ਟਾਈਮ ਹੁੰਦਾ ਫਿਰ। ਆਹ ਵੇਖੋ ਡਰੈਗਨ, ਤੇ ਹੁਣ ਵੀ ਉੱਤੇ ਬੜੀਆਂ ਚੀਕਾਂ ਵੱਜਦੀਆਂ ਪਈਆਂ। ਆਹ ਮੌਂਕੀ ਵਰਲਡ ਸਭ ਤੋਂ ਵਧੀਆ, ਇਹ ਵਧੀਆ ਪੌੜੀਆਂ ਜਿਹੀਆਂ ਬਣਾਈਆਂ ਇਹਨਾਂ ਨੇ ਗੋਲ, ਆਹ ਇੱਧਰ ਦੀ ਚੜ੍ਹ ਜਾਂਦੇ ਬੱਚੇ, ਤੇ ਇਹ ਵਧੀਆ, ਨਾ ਚੱਕਰ ਆਉਣ ਨਾ ਹੋਰ, ਇਹ ਸਭ ਤੋਂ ਵਧੀਆ। ਤੇ ਆਹ ਤਾਂ ਲੱਤ ਜੀ ਅਸਮਾਨ ਦੇ ਉੱਪਰ ਚੱਲ ਜਾਂਦੀ ਬਹੁਤ ਉੱਚੀ, ਇਹ ਇੱਥੇ ਤਾਂ ਬਹੁਤ ਡਰ ਲੱਗਦਾ। ਇਹ ਦੇਖਿਓ, ਇਹ ਤੁਹਾਨੂੰ ਦਿਖਾਉਂਦੇ ਕਿਵੇਂ ਘੁੰਮਦੀ ਜਦੋਂ, ਇਹ ਬਹੁਤ ਡਰ ਲੱਗਦਾ ਇੱਥੇ।
ਲਓ ਜੀ, ਚੱਲ ਪਈ ਇਹ ਤੇ ਹੁਣ ਵੇਖਿਓ ਇਹਦੇ ਨਜ਼ਾਰੇ। ਇੱਕ ਤਾਂ ਹਾਈਟ ਤੇ ਜਾਂਦੀ, ਦੂਜੀ ਇਹ ਆਈਡੀਆਂ ਦੀਆਂ ਟੋਕਰੀਆਂ ਜਿਹੀਆਂ, ਇਹ ਹਿਲਦੀਆਂ ਬਹੁਤ ਆ। ਦੇਖਿਓ ਜਦੋਂ ਪੂਰੀ ਸਪੀਡ 'ਚ ਘੁੰਮ ਗਈ ਨਾ, ਫਿਰ ਇਹ ਪੂਰੇ ਝੂਲੇ ਦਿੰਦੀਆਂ ਇਹ। ਇੱਥੇ ਵੀ ਬਹੁਤ ਚੀਕਾਂ ਮਾਰਦੇ ਲੋਕ। ਆਪਾਂ ਤਾਂ ਚੜ੍ਹੇ ਨਹੀਂ, ਮੈਨੂੰ ਤਾਂ ਇਹ ਚੱਕਰ ਬਹੁਤ ਆਉਣ ਲੱਗ ਪੈਂਦੇ, ਮੈਂ ਨਹੀਂ ਚੜ੍ਹਦਾ ਇਹਨਾਂ ਦੇ ਤੇ, ਪਰ ਲੋਕਾਂ ਦੀਆਂ ਬੜੀਆਂ ਡਾਡਾਂ ਨਿਕਲਦੀਆਂ। ਉਹ ਉਤਰ ਗਿਆ ਤਾਂ ਹੁਣ ਚੇਂਜ ਕਰਨਗੇ। ਇੱਧਰ ਘੋੜੇ ਘੁੰਮਣ ਲੱਗ ਪਏ, ਬੈਠ ਗਏ ਬੱਚੇ। ਲਓ ਜੀ, ਹੋ ਗਿਆ ਸਟਾਰਟ, ਗੋਲ ਚੱਕਰ ਘੁੰਮਣਾ। ਤੇ ਹੁਣ ਦੇਖੋ ਕਿਵੇਂ ਹਿਲਦੀਆਂ ਦੀਆਂ ਟੋਕਰੀਆਂ ਜਿਹੀਆਂ। ਉਹ ਵੇਖੋ, ਜਦੋਂ ਥੱਲੇ ਆਉਂਦੀਆਂ ਕਦੇ ਉਹਨੂੰ ਹਿਲਦੀ, ਕਦੇ ਉਹਨੂੰ, ਬਹੁਤ ਹਿਲਦੀਆਂ। ਆਹ ਜਿਹੜੇ ਟਰੱਕ ਤੁਸੀਂ ਦੇਖਦੇ ਪਏ ਜੇ, ਇਹਨਾਂ ਦੇ ਵਿੱਚ ਆ ਕ੍ਰੇਨ ਜੀ, ਇਹਨਾਂ ਦੀਆਂ ਹੀ ਆ ਸਾਰੀਆਂ ਗੋਰਿਆਂ ਦੀਆਂ, ਫਨ ਫੇਅਰ ਮੇਲੇ ਵਾਲਿਆਂ ਦੀਆਂ, ਫਨ ਫੇਅਰ ਲਿਖਿਆ ਉੱਪਰ। ਤੇ ਆਹ ਹੈਗੀ ਕੁਲਫੀਆਂ ਦੀ ਬੱਸ, ਕੁਲਫੀਆਂ ਵਾਲੇ ਦੀ। ਤੇ ਬਾਕੀ ਆ ਟਰੱਕ ਸਾਰੇ ਵੱਡੇ ਵੱਡੇ ਕੰਟੇਨਰ, ਟਰਾਲੇ ਸਾਰੇ ਇਹਨਾਂ ਦੇ, ਇਹਨਾਂ ਦੇ ਵਿੱਚ ਇਹ ਪੰਘੂੜੇ ਲੱਦ ਕੇ ਲੈ ਕੇ ਆਉਂਦੇ ਆ। ਆਹ ਵੇਖੋ ਟਰਾਲੇ ਵੱਡੇ ਵੱਡੇ, ਬਹੁਤ ਲੰਮੇ ਕੰਟੇਨਰ ਜੇ, ਤੇ ਇਹ ਰਹਿੰਦੇ ਵੀ ਇੱਥੇ ਹੀ, ਇਹਨਾਂ ਦੇ ਵਿੱਚ ਹੀ ਘਰ ਬੜੇ ਸੋਹਣੇ ਸੋਹਣੇ। ਆਹ ਵੇਖੋ ਟਰਾਲੇ ਕਿੰਨੇ ਕਿੰਨੇ ਲੰਮੇ ਆ। ਤੇ ਨਾਲ ਉਹ ਗੱਡੀਆਂ ਜਿਹੀਆਂ ਤੁਹਾਨੂੰ ਮੈਂ ਦਿਖਾਉਣਾ, ਆਹ ਵਾਲੀਆਂ, ਇਹਨਾਂ ਦੇ ਵਿੱਚ ਇਹ ਰਹਿੰਦੇ, ਘਰ ਬਣੇ ਬਹੁਤ ਸੋਹਣੇ ਕਾਫੀ ਇਹਨਾਂ ਇਹਦੇ ਨਾਲ ਦੀਆਂ ਗੱਡੀਆਂ ਇਹਨਾਂ ਕੋਲ। ਆਹ ਵੇਖੋ, ਇੱਥੇ ਚੱਲਦੀ ਪਈ ਗੇਮ, ਉਹੀ ਜਿਹੜੀ ਮੈਂ ਤੁਹਾਨੂੰ ਕਹਿੰਦਾ ਪਿਆ ਅੱਗੇ। ਪੈਸੇ ਦੇ ਕੇ ਇਹ ਖਰੀਦ ਲੈਂਦੇ ਤੇ ਫਿਰ ਉਹ ਬੋਲਾਂ ਜਿਹੀਆਂ। ਤੇ ਅੱਗੇ ਵੀ ਗੇਮਾਂ ਹੀ ਆ ਵਾਲੀਆਂ।
ਆਹ ਕਿੰਨੇ ਸੋਹਣੇ ਲੱਗਦੇ ਨਾ ਸੱਪ ਜਿਹੇ ਟੰਗੇ। ਆਹ ਬਤਕਾਂ ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਛੋਟੀਆਂ ਛੋਟੀਆਂ। ਤੇ ਇਹ ਵੀ ਪਾਣੀ ਚੱਲਦਾ ਪਿਆ ਘੁੰਮਦਾ ਤੇ ਘੁੰਮੀ ਜਾਂਦੀਆਂ ਨਾਲ ਨਾਲ। ਮੇਲੇ 'ਚ ਭੀੜ ਬਹੁਤ ਅੱਜ, ਤੇ ਰੋਜ਼ ਹੀ ਸ਼ਾਮ ਨੂੰ ਹੁੰਦੀ ਆ, ਪੂਰੇ ਰਾਤ ਤੱਕ ਇਹ ਲੱਗਦਾ ਮੇਲਾ, ਕਿਉਂਕਿ ਪੇਰੈਂਟਸ ਗਏ ਹੁੰਦੇ ਕੰਮਾਂ ਕਾਰਾਂ 'ਤੇ, ਤੇ ਫਿਰ ਸ਼ਾਮਾਂ ਨੂੰ ਆਉਂਦੇ ਤੇ ਫਿਰ ਨਹਾ ਨੂਹ ਕੇ ਰੋਟੀ ਪਾਣੀ ਖਾ ਕੇ ਤੇ ਫਿਰ ਬੱਚਿਆਂ ਨੂੰ ਲੈ ਕੇ ਤੇ ਮੇਲੇ 'ਚ ਆਉਂਦੇ, ਤੇ ਫਿਰ ਬੱਚੇ ਆਪਣੇ ਪੂਰੇ ਨਜ਼ਾਰੇ ਲੈਂਦੇ। ਤੇ ਆਹ ਵੇਖੋ ਭਾਲੂ, ਭਾਲੂ ਕੁੱਤੇ ਕਿੰਨੇ ਸੋਹਣੇ ਛੋ ਆਹਾ ਇਹ ਬੱਚੇ ਖਰੀਦਦੇ ਇੱਥੋਂ। ਉਹ ਚੱਲਦੀਆਂ ਪਈਆਂ ਜੇ ਗੇਮਾਂ, ਉਹ ਗਲਾਸਾਂ ਵਾਲੀ ਸੁੱਟਦੇ ਪਏ ਜੇ ਗਲਾਸ ਬੋਲਾਂ ਖਰੀਦ ਕੇ। ਉਹ ਵੇਖੋ ਆਪਣਾ ਪੰਜਾਬੀ ਬੰਦਾ ਜਿਹਨੇ ਪੱਗ ਪੀਲੀ ਜਿਹੀ ਬੰਨੀ ਆ, ਉਹ ਵੀ ਜੋਬ ਹੀ ਕਰਦਾ ਇੱਥੇ। ਤੇ ਬਾਕੀ ਇਹ ਸਾਰਾ ਸਿਸਟਮ ਤਾਂ ਗੋਰਿਆਂ ਦਾ ਹੀ ਆ। ਤੇ ਵੇਖੋ ਕਿੰਨਾ ਕਲਰਫੁੱਲ ਕਿੰਨੇ ਇਹਨਾਂ ਦੇ ਝੂਲੇ ਜੇ ਨਾ, ਸਾਰੇ ਪੂਰੇ ਕਲਰਫੁੱਲ ਆ। ਤੇ ਜਦੋਂ ਲਾਈਟਾਂ ਜਗ ਪੈਂਦੀਆਂ ਤੇ ਫਿਰ ਹੋਰ ਸੋਹਣੇ ਲੱਗਦੇ, ਤੇ ਦਿਨੇ ਹੀ ਕਿੰਨੇ ਸੋਹਣੇ ਲੱਗਦੇ ਪਏ। ਇਹਨਾਂ ਕਲਰ ਬੜੇ ਸੋਹਣੇ ਸੋਹਣੇ ਕੀਤੇ ਆ। ਆਹ ਸਾਰਾ ਗੇਮਾਂ ਵਾਲਾ ਹੀ ਆ ਏਰੀਆ। ਇੱਧਰ ਨੌਜਵਾਨ ਦੇ ਕੇ ਪੈਸੇ ਤੇ ਖੇਡਦੇ ਗੇਮਾਂ। ਤੇ ਜਿਹੜਾ ਝੂਲਾ ਤੁਸੀਂ ਆਹ ਦੇਖਦੇ ਪਏ, ਇਹ ਵੀ ਬੜਾ ਵਧੀਆ, ਇਹ ਬਹੁਤ ਵਧੀਆ। ਇਹ ਵੀ ਤੁਹਾਨੂੰ ਬਾਅਦ ਚ ਘੁੰਮਦਾ ਦਿਖਾਉਂਦੇ ਆ। ਤੇ ਆਹ ਵੇਖੋ ਮੋਟਰਸਾਈਕਲ, ਆ ਪਿੰਜਰੇ ਜਿਹੇ 'ਚ ਲੱਗੇ ਆ, ਵੇਖੋ ਬੱਚੇ ਖੇਡਣ, ਬੋਲਾਂ ਜਿਹੀਆਂ ਰੱਖੀਆਂ ਤੇ ਜੰਪ ਕਰਦੇ ਪਏ ਆ। ਵਧੀਆ ਸਗੋਂ ਜਿਹੜੇ ਬੱਚੇ ਉੱਪਰ ਹਾਈਟ ਤੋਂ ਡਰਦੇ ਆ ਉਹਨਾਂ ਲਈ ਇਹ ਵਧੀਆ। ਤੇ ਆਹ ਟਰੱਕ ਵੇਖੋ, ਮੋਟਰਸਾਈਕਲ, ਸਾਰਾ ਕੁਛ। ਉਹ ਘੁੰਮ ਪਿਆ ਜੇ ਉਹ ਜਿਹੜਾ ਮੈਂ ਤੁਹਾਨੂੰ ਕਹਿੰਦਾ ਪਿਆ ਹਾਂ, ਆਹ ਵਾਲਾ। ਇਹਦੇ ਵੇਖੋ, ਇਹ 'ਚ ਬੜੇ ਫੰਕਸ਼ਨ ਇਹ 'ਚ ਵੀ। ਲਓ ਜੀ, ਹੋ ਗਿਆ ਸਟਾਰਟ ਤੇ ਚਲੇ ਗਿਆ ਤਾਂ ਨੂੰ। ਇੱਧਰ ਆ ਵੀ ਘੁੰਮਦਾ ਪਿਆ ਗੋਲ ਚੱਕਰ ਜਿਹਾ। ਆਹ ਵੇਖੋ ਕਾਰਾਂ ਜਿਹੀਆਂ ਕਿੰਨੀਆਂ ਸੋਹਣੀਆਂ ਜੀਪਾਂ ਜੀਪਾਂ ਜਿਹੀਆਂ। ਮਾਰਤੀ ਜਵਾਨ ਨੇ ਬ੍ਰੇਕ ਜੀਪ ਦੀ। ਝੂਲੇ ਬੜੇ ਕਿਸਮਾਂ ਦੇ, ਬਹੁਤ ਜ਼ਿਆਦਾ ਸਾਰੇ ਝੂਲੇ ਹੈਗੇ ਟੋਟਲੀ। ਆ ਵੀ ਵੇਖੋ, ਗੋਰੀ ਮੈਡਮ ਵੇਟ ਕਰਦੀ ਪਈ ਕਸਟਮਰ ਦੀ ਤੇ ਇੱਧਰ ਵੀ ਵੇਟ ਕਰਦੀ ਪਈ ਆ। ਉਹ ਵੇਖੋ ਕਿਵੇਂ ਟੇਢਾ ਮੇਢਾ ਹੁੰਦਾ ਝੂਲਾ। ਆਹ ਹੈਗਾ ਛਕਣ ਛਕਾਉਣ ਵਾਲਾ ਇੱਧਰ ਸ਼ਾਪ, ਔਰ ਫਰੈਸ਼ ਚਿਪਸ ਤੇ ਹੋਰ ਸਮਾਨ। ਤੇ ਆਹ ਵੀ ਖਾਣ ਪੀਣ ਵਾਲਾ। ਆਹ ਵੇਖੋ ਮੱਛੀਆਂ, ਆਹ ਬਰਗਰ ਤੇ ਚਿਪਸ ਤੇ ਕੋਲਡ ਡਰਿੰਕ ਦੀ ਸ਼ਾਪ। ਆਹ ਵਿਖਾਉਂਦੇ ਹਾਂ ਤੁਹਾਨੂੰ ਟਰਾਲੇ ਜਿਨ੍ਹਾਂ 'ਚ ਇਹ ਲੈ ਕੇ ਆਏ ਸਮਾਨ ਆ। ਮਾਰੋ ਨਿਗਾਹ ਇੱਕ ਵਾਰ। ਆਹ ਕੈਰਾਵੈਨ ਕੈਰਾਵੈਨ ਆ ਜਿਹਦੇ ਵਿੱਚ ਇਹ ਰਾਤ ਨੂੰ ਰਹਿੰਦੇ ਆ। ਆਹ ਇੱਕ ਜੀਪ ਵੀ ਖੜੀ ਆ, ਇਹ ਵੀ ਬਹੁਤ ਵਧੀਆ ਡਿਫੈਂਡਰ ਆ। ਕੈਰਾਵੈਨਾਂ ਵੀ ਕਾਫੀ ਆ ਕਿਉਂਕਿ ਇਹਨਾਂ ਦੀ ਟੀਮ ਬੜੀ ਤਕੜੀ ਹੋਣੀ ਨਾ। ਕਿੰਨੇ ਝੂਲੇ ਆ ਤੇ ਗੱਡੀਆਂ ਚੈੱਕ ਕਰੋ, ਗੱਡੀਆਂ, ਟਰਾਲੇ ਕਿੰਨੇ ਲੈ ਕੇ ਆਏ ਇਹ। ਬਹੁਤ ਤਗੜਾ ਪ੍ਰੋਜੈਕਟ ਹੈ ਇਹਨਾਂ ਦਾ ਵੀ।
ਕਿਉਂਕਿ ਇਹਨਾਂ ਨੇ ਪੰਦਰਾਂ ਵੀਹ ਦਿਨ ਇੱਕ ਜਗ੍ਹਾ ਲਾਉਣਾ ਹੁੰਦਾ, ਫਿਰ ਦੂਜੀ ਪਾਰਕ 'ਚ, ਫਿਰ ਦੂਜੇ ਅਲੱਗ-ਅਲੱਗ ਪਿੰਡਾਂ 'ਚ ਲਾਉਂਦੇ ਆ ਨਾ ਇਹ। ਜਿਵੇਂ ਹੁਣ ਸਾਊਥ ਹਾਲ ਪੰਦਰਾਂ ਵੀਹ ਦਿਨ ਇਹਨਾਂ ਨੇ ਇੱਥੇ, ਤੇ ਫਿਰ ਅੱਗੇ ਇਹਨਾਂ ਨੇ ਹੋਰ ਕਿਸੇ ਪਿੰਡ ਜਾ ਕੇ ਉੱਥੇ ਸ਼ਿਫਟ ਕਰਨਾ ਹੁੰਦਾ ਮਾਲ, ਤੇ ਫਿਰ ਗੱਡੀਆਂ 'ਚ ਲੱਦ ਕੇ ਤੇ ਸਾਰਾ ਕੁਛ ਲੈ ਜਾਂਦੇ ਆ। ਜਨਰੇਟਰ ਵਗੈਰਾ ਸਭ ਕੁਛ ਇਹਨਾਂ ਦੇ ਵਿੱਚ ਹੀ ਆ ਗੱਡੀਆਂ 'ਚ ਫਿੱਟ। ਬਹੁਤ ਤਕੜਾ ਪ੍ਰੋਜੈਕਟ ਇਹਨਾਂ ਦਾ। ਆਹ ਗੱਡੀਆਂ ਚੈੱਕ ਕਰੋ ਕਿੰਨੀਆਂ ਇਹਨਾਂ ਦੀਆਂ, ਵੱਡੀਆਂ ਵੱਡੀਆਂ। ਤੇ ਦੋਸਤੋ, ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਆਹ ਵੇਖੋ ਸੁਪਰਸਟਾਰ ਲਿਖਿਆ ਤੇ ਵੇਖੋ ਕਿੰਨੀ ਭੀੜ ਅੱਜ ਪਾਰਕ 'ਚ। ਇਹ ਆ ਵੀ ਵੈਦਰ ਵਧੀਆ ਸੀ, ਧੁੱਪ ਲੱਗੀ ਤੇ ਤਾਂ ਕਰਕੇ ਇੰਨੀ ਭੀੜ ਅੱਜ, ਤੇ ਧੁੱਪ ਦਾ ਆਨੰਦ ਮਾਣ ਰਹੇ ਲੋਕ। ਤੇ ਦੋਸਤੋ, ਵੀਡੀਓ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ ਤੇ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। Okay, bye bye, tata.